ਹਾਂਜੀ, ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਾਟਨ ਦੇ, ਨਾਲ ਚਿਕਨ ਦੇ ਦੁਪੱਟੇ ਰਹਿਣਗੇ। ਬਹੁਤ ਹੀ ਜ਼ਿਆਦਾ ਸੋਹਣੇ ਬਣੇ ਹੋਏ ਆ ਐਂਡ ਪ੍ਰਿੰਟਡ ਸੂਟ ਹੈ, ਮੈਚਿੰਗ ਸੂਟ ਆਉਣਗੇ ਤੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਬਾਏ ਕਰ ਸਕਦੇ ਹੋ। ਇਹ ਵਾਲੇ ਵਿਸਕੋਸ ਕਾਟਨ ਦੇ ਸੂਟ ਆਉਣਗੇ, ਬਿਲਕੁਲ ਹੀ ਸੌਫਟ ਨੇ ਤੇ ਐਂਡ ਬੁਟੀਕ ਸਟਾਈਲ ਦੇ ਵਿੱਚ ਲੈਸਾਂ ਦਾ ਤੇ ਕੰਮ ਕੀਤਾ ਹੋਇਆ। ਤੇ ਇਹ ਵਾਲੇ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਨੇ ਜੀ, ਬਰਬਰੀ ਦਾ ਜਿਵੇਂ ਕਿ ਸਟੱਫ ਚੱਲ ਰਿਹਾ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ, ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਲੈਸਸ ਨਾਲ ਇਹਨਾਂ ਨੂੰ ਬਹੁਤ ਜ਼ਿਆਦਾ ਸੋਹਣਾ ਬਣਾਇਆ ਗਿਆ ਤੇ ਇਹਨਾਂ ਦੇ ਬਾਟਮ ਦੇ ਉੱਪਰ ਵਰਕ ਹੈਗਾ, ਨਾਲ ਟਾਈ ਡਾਈ ਦਾ ਦੁਪੱਟਾ ਰਹੇਗਾ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਵਾਲੇ ਸੂਟ ਰਹਿਣਗੇ ਜੀ ਪਿਓਰ ਕਰੇਪ ਦੇ ਤੇ ਘੇਰੇ ਦੇ ਉੱਪਰ ਵਰਕ ਰਹੇਗਾ, ਨਾਲ ਦੁਪੱਟਾ ਫੁੱਲ ਪਿਓਰ ਦਾ ਰਹੇਗਾ। ਕਲਰ ਆਪਸ਼ਨ ਦਿੱਤੀ ਹੋਈ ਹੈ ਇਹਦੇ ਵਿੱਚ ਤੁਹਾਨੂੰ। ਇਹ ਕਾਟਨ ਦਾ ਸੂਟ ਰਹੇਗਾ ਤੇ ਤੁਸੀਂ ਇਹਨਾਂ ਨੂੰ ਸਟਿਚ ਕਰਾ ਕੇ ਸਾਡੇ ਤੋਂ ਸੂਟ ਮੰਗਵਾ ਸਕਦੇ ਹੋ। ਇਹ ਵਾਲੇ ਸੂਟ ਕਾਟਨ ਦੇ ਰਹਿਣਗੇ, ਨਾਲ ਦੁਪੱਟੇ ਟਾਈ ਡਾਈ ਦੇ ਕਾਟਨ ਦੇ ਰਹਿਣਗੇ ਤੇ ਇਹਨਾਂ ਦਾ ਪ੍ਰਾਈਸ ਸਾਰਿਆਂ ਦੇ ਉੱਪਰ ਮੈਂਸ਼ਨ ਕੀਤਾ ਹੁੰਦਾ, ਇਸ ਕਰਕੇ ਕੀਤਾ ਹੁੰਦਾ ਕਿ ਤੁਹਾਨੂੰ ਕੋਈ ਵੀ ਇਹਦੇ ਵਿੱਚ ਕਨਫਿਊਜ਼ਨ ਨਾ ਹੋਵੇ। ਸੋ ਇਸ ਲਈ ਤੁਸੀਂ ਜਿਹੜਾ ਵੀ ਸੂਟ ਲੈਣਾ ਹੁੰਦਾ ਤਾਂ ਉਹਦਾ ਸਕਰੀਨਸ਼ੋਟ ਲੈ ਕੇ ਤੁਸੀਂ ਸੈਂਡ ਕਰ ਸਕਦੇ ਹੋ। ਆਪਣੇ ਚੈਨਲ ਦੇ ਉੱਪਰ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ। ਐਡਰੈਸ 'ਤੇ ਪੇਮੈਂਟ ਪਹਿਲਾਂ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ ਤੇ ਟਰਸਟੇਬਲ ਪੇਜ ਹੈ ਜੀ ਆਪਣਾ, ਤੇ ਤੁਸੀਂ ਕੋਈ ਵੀ ਇਹਦੇ ਵਿੱਚ ਫਰੋਡ ਵਾਲਾ ਕੰਮ ਨਹੀਂ ਹੈਗਾ ਤੇ ਤੁਸੀਂ ਬੇਚਿੰਤਾ ਹੋ ਕੇ ਤੁਸੀਂ ਆਪਣੇ ਆਰਡਰ ਬੁੱਕ ਕਰ ਸਕਦੇ ਹੋ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਰਹਿਣਗੇ, ਬਾਟਮ ਦੇ ਉੱਪਰ ਵਰਕ ਰਹੇਗਾ। ਇਹਦੇ ਵਿੱਚ ਵੀ ਕਾਟਨ ਦੇ ਸੂਟ ਹੈ ਤੇ ਇਹਨਾਂ ਦੇ ਉੱਪਰ ਗਰਲਿਸ਼ ਲੁੱਕ ਦੇ ਸੂਟ ਬਣੇ ਹੋਏ, ਨਾਲ ਦੁਪੱਟੇ ਕਾਟਨ ਦੇ ਰਹਿਣਗੇ। ਇਹ ਸੂਟ ਵੀ ਸਾਰਾ ਕਾਟਨ ਦਾ ਹੈ ਜੀ, ਇਹਨਾਂ ਦੇ ਉੱਪਰ ਵਰਕ ਹੈ, ਨਾਲ ਦੁਪੱਟਿਆਂ ਦੇ ਉੱਪਰ ਵੀ ਵਰਕ ਰਹੇਗਾ। ਸਮਰ ਕਲੈਕਸ਼ਨ ਬਹੁਤ ਜ਼ਿਆਦਾ ਸੋਹਣੀ ਆਈ ਹੋਈ ਹੈ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਇਹ ਵਾਲੇ ਵੀ ਸੂਟ ਫੁੱਲ ਪਿਓਰ ਕਾਟਨ ਦੇ, ਨਾਲ ਦੁਪੱਟੇ ਵੀ ਕਾਟਨ ਦੇ ਰਹਿਣਗੇ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। Thank you.